ਇਮੇਜਿਨ ਕਰੋ ਤੁਸੀਂ ਜਾਂ ਤੁਹਾਡਾ ਕੋਈ ਚਾਹਣ ਵਾਲਾ ਹਸਪਤਾਲ ਚੋਂ ਤੇ ਤੁਸੀਂ ਸ਼ੋਰ ਹੋ ਵੀ ਤੁਹਾਡੇ ਕੋਲ ਇੱਕ ਚੰਗਾ ਖਾਸਾ ਕਵਰ ਹੈ ਅਮੇਜ਼ਿੰਗ health insurance ਦਾ, ਸੋ ਕੌਨਫੀਡੈਂਟਲੀ ਕਲੇਮ ਫਾਈਲ ਕਰ ਸਕਦੇ ਹੋ। ਬਟ ਅਚਾਨਕ ਹੀ ਤੁਹਾਨੂੰ ਪਤਾ ਚੱਲਦਾ ਵੀ ਤੁਹਾਨੂੰ ਪਾਰਸ਼ਲ ਜਾਂ ਫਿਰ ਇਸ ਤੋਂ ਵੀ ਬੁਰਾ ਤੁਹਾਨੂੰ ਕੰਪਲੀਟ ਰਿਜੈਕਸ਼ਨ ਮਿਲ ਜਾਂਦੀ ਹੈ। ਪਤਾ ਚੱਲਦਾ ਵੀ ਤੁਹਾਡੀ ਜਿਹੜੀ ਪਾਲਿਸੀ ਉਹਦੇ ਵਿੱਚ ਇੱਕ ਇਦਾਂ ਦਾ ਹਿਡਨ ਕਲੌਜ਼ ਹੈ ਜਿਹਦੇ ਕਰਕੇ ਤੁਹਾਨੂੰ ਪਾਰਸ਼ਲ ਕਲੇਮ ਹੀ ਮਿਲ ਰਿਹਾ ਹੈ। ਤਾਂ ਇਦਾਂ ਦੀ ਸਿਚੁਏਸ਼ਨ 'ਚ ਤੁਸੀਂ ਕੀ ਕਰੋਗੇ? ਦੇਖੋ, ਮੈਂ ਤੁਹਾਨੂੰ ਡਰਾਉਣਾ ਤਾਂ ਨਹੀਂ ਚਾਹੁੰਦਾ, ਬਟ ਦੋ ਹਜ਼ਾਰ ਪੱਚੀ ਦੀ ਸੱਚਾਈ ਇਹੀ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀ health insurance ਇੰਡਸਟਰੀ ਹੈ ਨਾ, ਉਹ ਕਾਫੀ ਸਾਰੇ ਸੀਰੀਅਸ ਕੰਸਰਨਸ ਦੇ ਥਰੂ ਜਾ ਰਹੀ ਹੈ। ਹੁਣ ਰੀਸੈਂਟਲੀ I R D A I ਦਾ ਜਿਹੜਾ ਡਾਟਾ ਹੈ, ਉਹਦੇ ਅਕੋਰਡਿੰਗ ਰਫਲੀ ਸਤਾਰਾਂ ਅਠਾਰਾਂ ਪਰਸੈਂਟ ਕਲੇਮਸ ਦੋ ਹਜ਼ਾਰ ਤੇਈ ਚੌਵੀ ਦੇ ਉਹ ਜਾਂ ਤਾਂ ਰਿਜੈਕਟ ਕੀਤੇ ਗਏ ਆ ਜਾਂ ਫਿਰ ਹੋਲਡ ਤੇ ਪਾਏ ਗਏ ਆ। ਤੇ ਇਹ ਇੱਕ ਰੀਅਲ ਵੇਕ ਅਪ ਕਾਲ ਹੈ ਤੁਹਾਡੇ ਲਈ ਐਜ਼ ਅ ਫੈਮਿਲੀ ਪਰਸਨ। ਤੁਹਾਡੇ ਬੱਚੇ ਆ, ਤੁਹਾਡਾ ਸਪਾਊਸ ਹੈ, ਤੇ ਤੁਸੀਂ ਇੱਕ ਇਦਾਂ ਦੀ ਪਾਲਿਸੀ ਤੇ ਡਿਪੈਂਡ ਰਹਿਣਾ ਕਦੇ ਵੀ ਅਫੋਰਡ ਨਹੀਂ ਕਰ ਸਕਦੇ ਜਿਹੜੀ ਤੁਹਾਨੂੰ ਇਹੋ ਜਿਹੇ ਟਾਈਮ ਤੇ ਡਿਚ ਕਰ ਜੇ ਜਦੋਂ ਤੁਹਾਨੂੰ ਉਹਦੀ ਸਭ ਤੋਂ ਵੱਧ ਜ਼ਰੂਰਤ ਸੀ, ਤੇ ਖਾਸ ਕਰਕੇ ਉਦੋਂ ਜਦੋਂ ਤੁਸੀਂ ਉਹਨਾਂ ਦੇ ਪ੍ਰੀਮੀਅਮਸ ਦੇ ਪੈਸੇ ਵੀ ਦਿੱਤੇ ਹੋਣ। ਬਟ ਟੈਨਸ਼ਨ ਨਾ ਲਓ, ਮੈਂ ਹੈਗਾ ਨਾ ਤੁਹਾਡੀ ਹੈਲਪ ਦੇ ਲਈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ best family health insurance plans ਦੋ ਹਜ਼ਾਰ ਪੱਚੀ ਦੇ ਲਈ, ਇਦਾਂ ਦੇ ਪਲਾਨਸ ਜਿਹੜੇ ਟਫ ਟਾਈਮਸ ਦੇ ਵਿੱਚ ਖੜੇ ਰਹਿਣ। ਸੋ ਫਸਟ ਸਟੈਪ ਇਹੀ ਹੈ ਵੀ I R D A I ਦੇ ਉਹ ਨੰਬਰਸ ਦੇਖ ਲੈਂਦੇ ਆ ਜਿਹੜੇ ਥੋੜੇ ਜਿਹੇ ਸ਼ੌਕਿੰਗ ਨੇ। ਹੁਣ ਇਸ ਡਾਟਾ ਦੇ ਵਿੱਚ ਆਬਵੀਅਸਲੀ ਕਲੇਮ ਸੈਟਲਮੈਂਟ ਦੇ ਜਿਹੜੇ ਨੰਬਰਸ ਨੇ ਉਹ ਕਾਫੀ ਘੱਟ ਦਿਖ ਰਹੇ ਹੈ। ਪਿਛਲੇ ਸਾਲ ਜੇਕਰ ਐਵਰੇਜ ਦੇਖਿਆ ਜਾਵੇ ਤਾਂ ਪਚਾਨਵੇਂ ਛਿਆਨਵੇਂ ਪਰਸੈਂਟ ਦੇ ਆਸ-ਪਾਸ ਸੀ। ਬਟ ਸੱਚ ਦੱਸਾਂ ਤਾਂ ਕਿਸੇ ਵੀ ਕੰਪਨੀ ਨੂੰ ਸਿਰਫ ਇੱਕ ਸਾਲ ਦੇ ਡਾਟਾ ਤੋਂ ਜੱਜ ਕਰਨਾ ਸਹੀ ਨਹੀਂ ਹੋਏਗਾ। ਇਸ ਕਰਕੇ ਆਪਾਂ ਇਹਨਾਂ ਕੰਪਨੀਆਂ ਦਾ ਨਾ ਪਿਛਲੇ ਤਿੰਨ ਸਾਲ ਦਾ ਐਵਰੇਜ ਕੱਢ ਲੈਂਦੇ ਹਾਂ ਕੰਪੇਅਰ ਕਰਨ ਦੇ ਲਈ। ਸੋ ਇਹ ਡਾਟਾ ਜਿਹੜਾ ਅਪਡੇਟਡ ਡਾਟਾ ਹੈ ਪਿਛਲੇ ਤਿੰਨ ਸਾਲ ਦਾ। ਹੁਣ ਇਸ ਡਾਟਾ ਦੇ ਵਿੱਚ ਮੈਂ ਪਹਿਲਾਂ ਤਾਂ ਉਹਨਾਂ ਕੰਪਨੀਆਂ ਨੂੰ ਰਿਜੈਕਟ ਕਰ ਰਿਹਾ ਹਾਂ ਜਿਨ੍ਹਾਂ ਦਾ ਨੰਬਰ ਆਫ ਕਲੇਮਸ ਪ੍ਰੋਸੈਸਡ ਇੱਕ ਸਾਲ ਦੇ ਵਿੱਚ ਚਾਰ ਲੱਖ ਤੋਂ ਘੱਟ ਹੈ, ਕਿਉਂਕਿ ਸਕੇਲ ਮੈਟਰ ਕਰਦਾ ਹੈ। ਇੰਡਸਟਰੀ ਦੀ ਐਵਰੇਜ ਹੀ ਤਿੰਨ ਲੱਖ ਛੱਬੀ ਹਜ਼ਾਰ ਹੈ। ਪਲੱਸ ਮੈਂ ਉਹਨਾਂ ਕੰਪਨੀਆਂ ਨੂੰ ਵੀ ਰਿਜੈਕਟ ਕਰ ਰਿਹਾ ਜਿਨ੍ਹਾਂ ਦਾ ਕਲੇਮ ਸੈਟਲਮੈਂਟ ਰੇਸ਼ੋ ਅਠਾਸੀ ਪਰਸੈਂਟ ਤੋਂ ਘੱਟ ਹੈ। ਹੁਣ ਇਹ ਵਾਲਾ ਫਿਲਟਰ ਲਾਉਣ ਤੋਂ ਬਾਅਦ ਸਾਡੇ ਕੋਲੇ ਦਸ ਕੰਪਨੀਆਂ ਬਚਦੀਆਂ ਨੇ, ਤੇ ਦਸ ਕੰਪਨੀਆਂ ਨੇ H D F C Ergo, Care Health, Niva Bupa, Aditya Birla, Bajaj Allianz, IFFCO Tokio, New India, Oriental, National ਤੇ ਯੂਨਾਈਟਿਡ ਇੰਡੀਆ। ਹੁਣ ਇਹਨਾਂ ਦੇ ਵਿੱਚ ਪੰਜ ਕੰਪਨੀਆਂ ਇਦਾਂ ਦੀਆਂ ਨੇ, ਜਿਵੇਂ ਕਿ ਇਫਕੋ Tokio, New India, Oriental, National ਤੇ ਯੂਨਾਈਟਿਡ ਇੰਡੀਆ, ਜਿਹੜੀਆਂ ਫੈਮਿਲੀ ਫਲੋਟਰ ਪਲਾਨਸ ਦੇ ਵਿੱਚ ਸਿਰਫ ਵੀਹ ਤੋਂ ਪੰਜਾਹ ਲੱਖ ਦਾ ਹੀ ਕਵਰ ਦਿੰਦੀਆਂ ਨੇ, ਜੋ ਕਿ ਬਹੁਤ ਹੀ ਘੱਟ ਹੈ। ਪਲੱਸ ਇਹਨਾਂ ਦੀਆਂ ਜਿਹੜੀਆਂ ਪਾਲਿਸੀਜ਼ ਨੇ ਉਹ ਕੰਪਰੀਹੈਂਸਿਵ ਨਹੀਂ ਹੈ ਜੇਕਰ ਫੀਚਰਸ ਦੇ ਟਰਮਸ ਦੇ ਵਿੱਚ ਦੇਖਿਆ ਜਾਵੇ। ਬਹੁਤ ਸਾਰੀਆਂ ਰਿਸਟ੍ਰਿਕਸ਼ਨਸ ਨੇ, ਜਿਵੇਂ ਕਿ ਕੋ ਪੇਮੈਂਟ ਹੋ ਗਿਆ, ਰੂਮ ਰੈਂਟ ਲਿਮਿਟ ਹੋ ਗਿਆ, ਡਿਸੀਜ਼ ਵਾਈਜ਼ ਲਿਮਿਟ। ਇਸ ਕਰਕੇ ਮੈਂ ਇਹਨਾਂ ਪੰਜ ਕੰਪਨੀਆਂ ਨੂੰ ਵੀ ਰਿਜੈਕਟ ਕਰ ਰਿਹਾ। ਹੁਣ ਇਹ ਵਾਲਾ ਫਿਲਟਰ ਲਾਉਣ ਤੋਂ ਬਾਅਦ ਸਾਡੇ ਕੋਲੇ ਚਾਰ ਕੰਪਨੀਆਂ ਬਚਦੀਆਂ ਨੇ, H D F C Ergo, Care Health, Niva Bupa ਤੇ ਅਦਿੱਤਿਆ ਬਿਰਲਾ ਹੈਲਥ। ਚਲੋ ਹੁਣ ਇਹ ਦੇਖ ਲੈਂਦੇ ਹਾਂ ਵੀ ਇਹਨਾਂ ਦੇ ਕਿਹੜੇ-ਕਿਹੜੇ ਪਲਾਨਸ ਵਧੀਆ ਨੇ ਤੇ ਉਹਨਾਂ ਦੇ ਵਿੱਚੋਂ ਦੋ ਟੌਪ ਦੇ ਫੈਮਿਲੀ ਫਲੋਟਰ ਪਲਾਨਸ ਕਿਹੜੇ ਨੇ। ਸਭ ਤੋਂ ਪਹਿਲਾਂ ਆਉਂਦਾ H D F C Ergo ਦਾ Optima Secure। ਇਹਦੇ ਦੋ ਤਿੰਨ ਵੇਰੀਐਂਟ ਨੇ ਤੇ ਜਿਹੜਾ Optima Super Secure ਹੈ ਉਹ ਮੋਸਟ ਪ੍ਰੀਮੀਅਮ ਵਰਜਨ ਹੈ। H D F C Ergo ਦੇ ਵਿੱਚ ਤੁਹਾਨੂੰ ਪਹਿਲੇ ਦਿਨ ਤੋਂ ਹੀ ਤੁਹਾਡਾ ਜਿਹੜਾ ਕਵਰ ਆ ਉਹ ਦੁੱਗਣੇ ਤੋਂ ਤਿੱਗਣਾ ਹੋ ਸਕਦਾ ਹੈ, ਤੇ ਪਲੱਸ ਤੁਹਾਡਾ ਜਿਹੜਾ ਕਵਰ ਆ ਉਹ ਪੰਜ ਗੁਣਾ ਤੱਕ ਵੀ ਹੋ ਸਕਦਾ ਇਹਨਾਂ ਦੇ ਸੁਪਰ ਸਿਕਿਉਰ ਬੈਨੀਫਿਟ ਦੇ ਨਾਲ। H D F C ਦੇ ਵਿੱਚ ਜਿਹੜਾ ਮੈਕਸਿਮਮ ਬੇਸ ਕਵਰ ਆ ਉਹ ਤੁਹਾਨੂੰ ਦੋ ਕਰੋੜ ਤੱਕ ਦਾ ਮਿਲ ਸਕਦਾ ਹੈ, ਤੇ ਇਹ ਜਿਹੜਾ ਦੋ ਕਰੋੜ ਤੱਕ ਦਾ ਕਵਰ ਹੈ ਇਹ ਇਹਨਾਂ ਦੇ ਸੁਪਰ ਸਿਕਿਉਰ ਬੈਨੀਫਿਟ ਦੇ ਨਾਲ ਦਸ ਕਰੋੜ ਤੱਕ ਜਾ ਸਕਦਾ ਹੈ। ਤੇ H D F C ਦੇ ਵਿੱਚ ਮੈਕਸਿਮਮ ਏਜ ਐਂਟਰੀ ਪੈਂਹਠ ਸਾਲ ਹੈ, ਮਤਲਬ ਕਿ ਅਠਾਰਾਂ ਤੋਂ ਪੈਂਹਠ ਸਾਲ ਦੇ ਵਿੱਚ ਤੁਸੀਂ ਕਦੋਂ ਵੀ ਐਂਟਰੀ ਲੈ ਸਕਦੇ ਹੋ, ਤੇ ਇੱਥੇ ਇੱਕ ਪਾਲਿਸੀ ਦੇ ਵਿੱਚ ਤੁਸੀਂ ਚਾਰ ਅਡਲਟਸ ਤੇ ਛੇ ਬੱਚੇ ਐਡ ਕਰ ਸਕਦੇ ਹੋ। ਹੁਣ ਇੱਥੇ ਮੈਂ ਤੁਹਾਨੂੰ ਐਕਸਪਲੇਨ ਕਰ ਦੇਣਾ ਵੀ ਤੁਹਾਡਾ ਜਿਹੜਾ ਕਵਰ ਆ ਪੰਜ ਗੁਣਾ ਕਿਵੇਂ ਹੋ ਸਕਦਾ H D F C Optima Super Secure ਦੇ ਨਾਲ। ਹੁਣ ਇਹਦੇ ਵਿੱਚੋਂ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਸੁਪਰ ਸਿਕਿਉਰ ਬੈਨੀਫਿਟ, ਜਿਹਦੇ ਨਾਲ ਤੁਹਾਡਾ ਜਿਹੜਾ ਬੇਸ ਕਵਰ ਹੈ ਉਹ ਪਹਿਲੇ ਦਿਨ ਤੋਂ ਹੀ ਤਿੰਨ ਗੁਣਾ ਤੱਕ ਵੱਧ ਜਾਂਦਾ ਹੈ। ਸੋ ਜੇਕਰ ਤੁਹਾਡਾ ਪੰਜਾਹ ਲੱਖ ਦਾ ਕਵਰ ਹੈ ਤਾਂ ਸੁਪਰ ਸਿਕਿਉਰ ਬੈਨੀਫਿਟ ਦੇ ਨਾਲ ਉਹ ਤਿੰਨ ਗੁਣਾ ਯਾਨੀ ਕਿ ਡੇਢ ਕਰੋੜ ਹੋ ਜਾਏਗਾ।
ਉਸ ਤੋਂ ਬਾਅਦ ਆਉਂਦਾ ਪਲੱਸ ਬੈਨੀਫਿਟ, ਜਿਹੜਾ ਕਿ H D F C ਦੇ ਵੱਲੋਂ ਇੱਕ ਲਾਇਲਟੀ ਬੈਨੀਫਿਟ ਦੀ ਤਰ੍ਹਾਂ ਮਿਲਦਾ ਹੈ। ਇਹਦੇ ਵਿੱਚ ਤੁਹਾਡਾ ਜਿਹੜਾ ਕਵਰ ਹੈ, ਉਹ ਹਰ ਸਾਲ ਪੰਜਾਹ ਪਰਸੈਂਟ ਦੇ ਹਿਸਾਬ ਨਾਲ ਵੱਧ ਜਾਂਦਾ ਤੇ ਇਹ ਮੈਕਸਿਮਮ ਸੌ ਪਰਸੈਂਟ ਤੱਕ ਵੱਧ ਸਕਦਾ ਹੈ। ਸੋ ਜਿਹੜਾ ਤੁਹਾਡਾ ਪੰਜਾਹ ਲੱਖ ਦਾ ਕਵਰ ਹੈ, ਉਹ ਅਗਲੇ ਦੋ ਸਾਲਾਂ ਦੇ ਵਿੱਚ ਇੱਕ ਕਰੋੜ ਤੱਕ ਜਾ ਸਕਦਾ ਹੈ। ਸੋ ਤੁਹਾਡੇ ਜਿਹੜਾ ਟੋਟਲ ਕਵਰ ਹੈ, ਉਹ ਦੋ ਕਰੋੜ ਤੱਕ ਜਾ ਸਕਦਾ ਹੈ, ਇੱਕ ਕਰੋੜ ਸੁਪਰ ਸਿਕਿਉਰ ਬੈਨੀਫਿਟ ਦੇ ਨਾਲ ਤੇ ਪੰਜਾਹ ਲੱਖ ਜਿਹੜਾ ਹੈ, ਉਹ ਪਲੱਸ ਬੈਨੀਫਿਟ ਦੇ ਨਾਲ। ਇਸ ਤੋਂ ਬਾਅਦ ਤੀਜੇ ਨੰਬਰ ਤੇ ਆਉਂਦਾ ਹੈ ਰੀਸਟੋਰੇਸ਼ਨ ਬੈਨੀਫਿਟ। ਇਹ ਵੀ ਤੁਹਾਡੇ ਬੇਸ ਪਾਲਿਸੀ ਦੇ ਸੌ ਪਰਸੈਂਟ ਤੱਕ ਜਾ ਸਕਦਾ ਹੈ, ਪਰ ਇਹ ਉਦੋਂ ਹੀ ਕੰਮ ਆਏਗਾ ਜਦੋਂ ਤੁਸੀਂ ਆਪਣਾ ਜਿਹੜਾ ਕਵਰ ਹੈ, ਉਹ ਪਾਰਸ਼ਲੀ ਜਾਂ ਫਿਰ ਟੋਟਲੀ ਐਗਜ਼ੌਸਟ ਕਰ ਲਿਆ ਹੋਵੇ, ਤੇ ਬੈਨੀਫਿਟ ਤੁਸੀਂ ਸਾਲ ਦੇ ਵਿੱਚ ਇੱਕ ਵਾਰੀ ਲੈ ਸਕਦੇ ਹੋ। ਪਰ ਇੱਕ ਐਡ ਆਨ ਆਉਂਦਾ ਜਿਹਦੇ ਨਾਲ ਤੁਸੀਂ ਇਹ ਰੀਸਟੋਰੇਸ਼ਨ ਵਾਲਾ ਬੈਨੀਫਿਟ ਅਨਲਿਮਟਿਡ ਟਾਈਮ ਲੈ ਸਕਦੇ ਹੋ, ਮਤਲਬ ਕਿ ਤੁਹਾਡਾ ਕਵਰ ਕਦੇ ਖਤਮ ਹੀ ਨਹੀਂ ਹੋਏਗਾ। ਸੋ ਇਹ ਤਿੰਨੇ ਬੈਨੀਫਿਟ ਮਿਲਾ ਕੇ ਤੁਹਾਡਾ ਜਿਹੜਾ ਕਵਰ ਆ, ਉਹ ਪੰਜ ਗੁਣਾ ਤੱਕ ਜਾ ਸਕਦਾ ਹੈ। ਤੇ ਇਸ ਤੋਂ ਬਾਅਦ ਆਉਂਦਾ H D F C ਦਾ ਪ੍ਰੋਟੈਕਟ ਬੈਨੀਫਿਟ। ਇਹਦੇ ਵਿੱਚ ਤੁਹਾਡੇ ਹਸਪੀਟਲਾਈਜੇਸ਼ਨ ਦੇ ਜੋ ਨਾਨ ਮੈਡੀਕਲ ਖਰਚੇ ਨੇ, ਜਿਵੇਂ ਕਿ ਕੰਜ਼ਿਊਮੇਬਲਸ, ਜੋ ਕਿ ਤੁਹਾਡੇ ਟੋਟਲ ਬਿੱਲ ਦਾ ਵੀਹ ਪਰਸੈਂਟ ਤਾਂ ਉਹੀ ਹੋ ਜਾਂਦੇ ਨੇ, ਉਹ ਵੀ H D F C ਦੀ ਇਸ ਪਾਲਿਸੀ ਦੇ ਵਿੱਚ ਕਵਰ ਹੁੰਦੇ ਆ। ਤੇ ਇਹ ਚੀਜ਼ਾਂ ਮੈਂ ਅੱਜ ਤੱਕ ਕਿਸੇ ਪਾਲਿਸੀ ਦੇ ਵਿੱਚ ਨਹੀਂ ਦੇਖੀਆਂ। H D F C ਦੇ ਵਿੱਚ ਕੁਝ ਸਪੈਸੀਫਿਕ ਇਲਨੈਸ, ਜਿਵੇਂ ਕਿ ਕਿਡਨੀ ਸਟੋਨਸ, ਹਰਨੀਆ ਵਗੈਰਾ ਦੇ ਲਈ ਤੁਹਾਡਾ ਦੋ ਸਾਲ ਦਾ ਵੇਟਿੰਗ ਪੀਰੀਅਡ ਹੁੰਦਾ ਹੈ। ਬਾਕੀ ਜੇਕਰ ਕੋਈ ਪ੍ਰੀ ਐਗਜ਼ਿਸਟਿੰਗ ਇਲਨੈਸ ਹੈ, ਤਾਂ ਉਹਦੇ ਲਈ ਤਿੰਨ ਸਾਲ ਦਾ ਵੇਟਿੰਗ ਪੀਰੀਅਡ ਹੈ। ਸੱਚ ਦੱਸਾਂ ਤਾਂ H D F C Optima Super Secure one of the best product ਹੈ ਮਾਰਕੀਟ ਦੇ ਵਿੱਚ, ਤੇ ਇਹਨਾਂ ਦੇ ਕਲੇਮ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਉਹ ਵੀ ਕੇਅਰ ਨਾਲੋਂ ਬੈਟਰ ਹੈ। ਬਟ ਫਿਰ ਜੇਕਰ ਇਹਨਾਂ ਦੇ ਪ੍ਰੀਮੀਅਮਸ ਦੀ ਗੱਲ ਕਰੋਗੇ ਤਾਂ ਉਹ ਵੀ ਕਾਫੀ ਹਾਈ ਹੈ। ਜੇਕਰ ਇਹਨਾਂ ਨੂੰ ਨਾਰਮਲ ਪਾਲਿਸੀਜ਼ ਦੇ ਨਾਲ ਕੰਪੇਅਰ ਕਰੋ ਤਾਂ ਉਹਦੇ ਨਾਲੋਂ ਡੇਢ ਗੁਣਾ ਜ਼ਿਆਦਾ ਪ੍ਰੀਮੀਅਮ ਹੋ ਸਕਦਾ ਹੈ। ਹੁਣ ਇਸ ਤੋਂ ਬਾਅਦ ਆਉਂਦਾ ਕੇਅਰ ਇੰਸ਼ੋਰੈਂਸ ਦਾ ਕੇਅਰ ਸੁਪਰੀਮ। ਕੇਅਰ ਦੇ ਵਿੱਚ ਜਿਹੜਾ ਮੈਕਸਿਮਮ ਬੇਸ ਕਵਰ ਹੈ, ਉਹ ਇੱਕ ਕਰੋੜ ਤੱਕ ਦਾ ਮਿਲ ਜਾਂਦਾ ਹੈ ਤੇ ਇਹਦੇ ਵਿੱਚ ਮੈਕਸਿਮਮ ਏਜ ਐਂਟਰੀ ਹੈ ਨੜਿੰਨਵੇਂ ਸਾਲ, ਮਤਲਬ ਕਿ ਤੁਸੀਂ ਕਦੋਂ ਵੀ ਇਸ ਪਾਲਿਸੀ ਦੇ ਵਿੱਚ ਐਂਟਰੀ ਲੈ ਸਕਦੇ ਹੋ, ਜੋ ਕਿ ਇਸ ਪਾਲਿਸੀ ਦਾ ਇੱਕ ਬੈਸਟ ਪਾਰਟ ਵੀ ਹੈ। ਜੇਕਰ ਬੱਚਿਆਂ ਦੀ ਗੱਲ ਕਰੀਏ, ਜੋ ਕਿ ਪੇਰੈਂਟਸ ਤੇ ਡਿਪੈਂਡੈਂਟ ਹੁੰਦੇ ਆ, ਉਹਨਾਂ ਦੀ ਮੈਕਸਿਮਮ ਏਜ ਐਂਟਰੀ ਚੌਵੀ ਸਾਲ ਹੈ ਤੇ ਇੱਕ ਪਾਲਿਸੀ ਦੇ ਵਿੱਚ ਤੁਸੀਂ ਦੋ ਅਡਲਟ ਤੇ ਦੋ ਬੱਚਿਆਂ ਨੂੰ ਐਡ ਕਰ ਸਕਦੇ ਹੋ। ਕੇਅਰ ਸੁਪਰੀਮ ਦੇ ਵਿੱਚ ਤੁਹਾਨੂੰ ਰੀਫਿਲ ਬੈਨੀਫਿਟ ਮਿਲ ਜਾਂਦਾ ਹੈ। ਮੰਨ ਲਓ ਤੁਹਾਡਾ ਜਿਹੜਾ ਕਵਰ ਆ, ਉਹ ਪੰਦਰਾਂ ਲੱਖ ਦਾ ਹੈ ਤੇ ਤੁਸੀਂ ਉਹ ਇੱਕ ਕਲੇਮ ਦੇ ਵਿੱਚ ਯੂਜ਼ ਕਰ ਲਿਆ, ਤੁਹਾਡਾ ਜਿਹੜਾ ਪੰਦਰਾਂ ਲੱਖ ਹੈ, ਉਹ ਦੁਬਾਰਾ ਤੋਂ ਰੀਫਿਲ ਹੋ ਜਾਏਗਾ ਉਨਾ ਹੀ ਕਵਰ, ਪਰ ਤੁਸੀਂ ਉਹਨੂੰ ਅਗਲੇ ਕਲੇਮ ਦੇ ਵਿੱਚ ਯੂਜ਼ ਕਰ ਪਾਓਗੇ। ਇੱਕ ਕਲੇਮ ਦੇ ਵਿੱਚ ਤੁਸੀਂ ਬੇਸ ਕਵਰ ਜਿੰਨਾ ਹੀ ਕਵਰ ਲੈ ਸਕਦੇ ਹੋ। ਸੋ ਜੇਕਰ ਤੁਹਾਡੇ ਕੋਲੇ ਪੰਦਰਾਂ ਲੱਖ ਦਾ ਕਵਰ ਹੈ ਤੇ ਤੁਹਾਡਾ ਹਸਪੀਟਲ ਦਾ ਬਿੱਲ ਵੀਹ ਲੱਖ ਰੁਪਏ ਹੈ, ਤਾਂ ਜਿਹੜੇ ਐਡੀਸ਼ਨਲ ਪੰਜ ਲੱਖ ਹੈ, ਉਹ ਤੁਹਾਨੂੰ ਆਪਣੀ ਜੇਬ ਚੋਂ ਦੇਣੇ ਪੈਣਗੇ। ਜਿਵੇਂ H D F C ਦੇ ਵਿੱਚ ਪਲੱਸ ਬੈਨੀਫਿਟ ਸੀ, ਉਵੇਂ ਕੇਅਰ ਦੇ ਵਿੱਚ ਤੁਹਾਨੂੰ ਲਾਇਲਟੀ ਬੈਨੀਫਿਟ ਮਿਲ ਜਾਂਦਾ ਹੈ, ਜਿਹੜਾ ਕਿ ਤੁਹਾਡੇ ਬੇਸ ਕਵਰ ਦਾ ਸੌ ਪਰਸੈਂਟ ਤੱਕ ਜਾ ਸਕਦਾ ਹੈ। ਮੰਨ ਲਓ ਤੁਹਾਡਾ ਪੰਦਰਾਂ ਲੱਖ ਦਾ ਕਵਰ ਹੈ, ਤਾਂ ਦੋ ਸਾਲਾਂ ਦੇ ਵਿੱਚ ਕਿਊਮੂਲੇਟਿਵ ਬੋਨਸ ਲਾ ਕੇ ਤੀਹ ਲੱਖ ਦਾ ਕਵਰ ਹੋ ਜਾਏਗਾ ਤੇ ਜਦੋਂ ਤੁਸੀਂ ਕਲੇਮ ਕਰੋਗੇ ਤਾਂ ਉਹ ਤੀਹ ਲੱਖ ਘੱਟ ਨਹੀਂ ਹੋਏਗਾ, ਤੀਹ ਲੱਖ ਤੇ ਫਿਕਸ ਹੋ ਜਾਏਗਾ। ਐਡੀਸ਼ਨਲੀ ਇੱਥੇ ਤੁਹਾਨੂੰ ਇੱਕ ਐਕਸਟਰਾ ਐਡ ਔਨ ਵੀ ਮਿਲ ਜਾਂਦਾ ਹੈ, ਜਿਹਦੇ ਨਾਲ ਤੁਹਾਡਾ ਕਿਊਮੂਲੇਟਿਵ ਬੋਨਸ ਪੰਜ ਸੌ ਪਰਸੈਂਟ ਤੱਕ ਤੁਸੀਂ ਲੈ ਕੇ ਜਾ ਸਕਦੇ ਹੋ, ਮਤਲਬ ਕਿ ਤੁਸੀਂ ਆਪਣੇ ਬੇਸ ਕਵਰ ਨੂੰ ਪੰਜ ਗੁਣਾ ਤੱਕ ਇਨਕਰੀਜ਼ ਕਰ ਸਕਦੇ ਹੋ। ਬਟ ਉਹਦੇ ਲਈ ਫਿਰ ਤੁਹਾਨੂੰ ਐਕਸਟਰਾ ਪੇ ਕਰਨਾ ਪਏਗਾ, ਕਿਉਂਕਿ ਤੁਸੀਂ ਇੱਕ ਐਡ ਔਨ ਐਡ ਕਰ ਰਹੇ ਹੋ। ਕੇਅਰ ਸੁਪਰੀਮ ਦੇ ਵਿੱਚ ਰੂਮ ਰੈਂਟ ਦੀ ਕੋਈ ਲਿਮਿਟ ਨਹੀਂ ਹੈ, ਪਲੱਸ ਤੁਹਾਨੂੰ ਇੱਕ ਵੈਲਨੈਸ ਬੈਨੀਫਿਟ ਵੀ ਦਿੰਦੇ ਆ, ਮਤਲਬ ਕਿ ਜੇਕਰ ਤੁਸੀਂ ਹਰ ਰੋਜ਼ ਦਸ ਹਜ਼ਾਰ ਸਟੈਪ ਚੱਲਦੇ ਹੋ ਤਾਂ ਪ੍ਰੀਮੀਅਮਸ ਤੇ ਤੁਹਾਨੂੰ ਐਕਸਟਰਾ ਤੀਹ ਪਰਸੈਂਟ ਤੱਕ ਦਾ ਡਿਸਕਾਊਂਟ ਮਿਲ ਸਕਦਾ ਹੈ। ਕੇਅਰ ਸੁਪਰੀਮ ਦੇ ਵਿੱਚ ਕੁਝ ਸਪੈਸੀਫਿਕ ਇਲਨੈਸ ਦਾ ਜਿਹੜਾ ਵੇਟਿੰਗ ਪੀਰੀਅਡ ਹੈ, ਉਹ ਦੋ ਸਾਲ ਦਾ ਹੈ, ਜਿਹਦੇ ਵਿੱਚ ਕੁਝ ਸਲੋ ਗਰੋਇੰਗ ਇਲਨੈਸ ਹੁੰਦੀ ਹੈ, ਜਿਵੇਂ ਕਿ ਕਿਡਨੀ ਸਟੋਨ, ਹਰਨੀਆ ਵਗੈਰਾ। ਪੂਰੀ ਲਿਸਟ ਤੁਸੀਂ ਇਹਨਾਂ ਦੇ ਬਰਾਊਸ਼ਰ ਦੇ ਵਿੱਚ ਚੈੱਕ ਕਰ ਸਕਦੇ ਹੋ। ਪਲੱਸ ਜੇਕਰ ਤੁਹਾਨੂੰ ਕੋਈ ਪ੍ਰੀ ਐਗਜ਼ਿਸਟਿੰਗ ਇਲਨੈਸ ਹੈ ਤਾਂ ਉਹਦੇ ਲਈ ਤੁਹਾਨੂੰ ਤਿੰਨ ਸਾਲ ਤੱਕ ਵੇਟ ਕਰਨਾ ਪਏਗਾ। ਹੁਣ ਵਧੀਆ ਗੱਲ ਇਹ ਹੈ ਵੀ ਕੇਅਰ ਸੁਪਰੀਮ ਦੇ ਵਿੱਚ ਤੁਸੀਂ ਇੱਕ ਐਡ ਔਨ ਲੈ ਸਕਦੇ ਹੋ, ਜਿਹਦੇ ਨਾਲ ਤੁਸੀਂ ਇਹ ਤਿੰਨ ਸਾਲ ਦਾ ਵੇਟਿੰਗ ਪੀਰੀਅਡ ਦੋ ਸਾਲ ਤੱਕ ਰਿਡਿਊਸ ਕਰ ਸਕਦੇ ਹੋ। ਹੁਣ ਇੱਥੇ ਸੱਚ ਦੱਸਾਂ, ਜੇਕਰ ਮੈਂ ਇਹਨਾਂ ਦੇ ਸਟੈਂਡ ਅਲੋਨ ਪ੍ਰੋਡਕਟ ਦੀ ਗੱਲ ਕਰਾਂ ਤਾਂ ਉਹ ਕਾਫੀ ਵਧੀਆ ਹੈ, ਬਟ ਰੀਸੈਂਟਲੀ ਕੇਅਰ ਦੇ ਵਿੱਚ ਨਾ ਕਾਫੀ ਪ੍ਰੋਬਲਮਸ ਆ ਰਹੀਆਂ ਨੇ ਕਲੇਮਸ ਨੂੰ ਲੈ ਕੇ।
ਤੇ ਉਹ ਚੀਜ਼ ਇਹਨਾਂ ਦੀ ਕੰਪਲੇਂਟ ਵੋਲਿਊਮ ਦੇ ਵਿੱਚ ਰਿਫਲੈਕਟ ਵੀ ਹੋ ਰਹੀ ਹੈ। ਕਾਫੀ ਲੋਕਾਂ ਨੂੰ ਇਸ਼ੂ ਆ ਰਿਹਾ ਕਲੇਮਸ ਦੇ ਵਿੱਚ, ਸਪੈਸੀਫਿਕਲੀ ਕੋਵਿਡ ਤੋਂ ਬਾਅਦ, ਜੋ ਕਿ ਕੋਈ ਵਧੀਆ ਸਾਈਨ ਨਹੀਂ ਹੈ। ਇਹਨਾਂ ਦਾ ਜਿਹੜਾ ਕਲੇਮ ਐਕਸਪੀਰੀਅੰਸ ਹੈ, ਉਹ ਕਾਫੀ ਬਿਲੋ ਦਾ ਐਵਰੇਜ ਹੈ, ਬਟ ਫਿਰ ਜੇਕਰ ਇਹਨਾਂ ਦੇ ਪ੍ਰੋਡਕਟ ਦੀ ਗੱਲ ਕਰੀਏ ਤਾਂ ਉਹ ਅਬਵ ਦਾ ਐਵਰੇਜ ਹੈ। ਸੋ ਤੁਸੀਂ ਉਸ ਅਕੋਰਡਿੰਗ ਹੀ ਆਪਣਾ ਡਿਸਾਈਡ ਕਰਿਓ। ਹਾਂ, ਜੇਕਰ ਪੋਜ਼ਿਟਿਵ ਸਾਈਡ ਦੀ ਗੱਲ ਕਰਾਂ ਤਾਂ ਇਹਨਾਂ ਦੇ ਜਿਹੜੇ ਪ੍ਰੀਮੀਅਮਸ ਨੇ, ਉਹ ਕਾਫੀ ਸਸਤੇ ਨੇ। ਇਹਨਾਂ ਦੇ ਈਅਰਲੀ ਪ੍ਰੀਮੀਅਮਸ H D F C ਨਾਲੋਂ ਵੀਹ ਤੋਂ ਤੀਹ ਪਰਸੈਂਟ ਸਸਤੇ ਮਿਲ ਸਕਦੇ ਆ। ਹੁਣ ਇਸ ਤੋਂ ਬਾਅਦ ਆਉਂਦਾ ਨੀਵਾ ਬੂਪਾ ਦਾ ਰੀਸ਼ੋਰ ਦੋ ਪੁਆਇੰਟ ਜ਼ੀਰੋ। ਨੀਵਾ ਬੂਪਾ ਸਾਨੂੰ ਇੱਕ ਬੈਨੀਫਿਟ ਦਿੰਦਾ ਹੈ ਜਿਹਨੂੰ ਕਿਹਾ ਜਾਂਦਾ ਬੂਸਟਰ ਪਲੱਸ ਬੈਨੀਫਿਟ। ਇਹਦੇ ਵਿੱਚ ਜਿਹੜੀ ਤੁਹਾਡੀ ਅਨਯੂਟਿਲਾਈਜ਼ਡ ਸਮ ਇੰਸ਼ੋਰਡ ਹੁੰਦੀ ਆ, ਉਹ ਕੈਰੀ ਫਾਰਵਰਡ ਹੋ ਜਾਂਦੀ ਹੈ ਅਗਲੇ ਸਾਲ ਦੇ ਵਿੱਚ, ਤੇ ਇਹ ਉਦੋਂ ਤੱਕ ਕੈਰੀ ਫਾਰਵਰਡ ਹੋ ਸਕਦੀ ਹੈ ਜਦੋਂ ਤੱਕ ਤੁਹਾਡਾ ਜਿਹੜਾ ਟੋਟਲ ਕਵਰ ਹੈ, ਉਹ ਦਸ ਗੁਣਾ ਤੱਕ ਨਹੀਂ ਹੋ ਜਾਂਦਾ। ਮੰਨ ਲੈਂਦੇ ਹਾਂ ਤੁਹਾਡਾ ਵੀਹ ਲੱਖ ਦਾ ਕਵਰ ਹੈ ਤੇ ਤੁਸੀਂ ਦਸ ਸਾਲਾਂ ਤੱਕ ਕਲੇਮ ਨਹੀਂ ਕੀਤਾ, ਤਾਂ ਦਸ ਸਾਲਾਂ ਦੇ ਐਂਡ ਤੱਕ ਉਹ ਦਸ ਗੁਣਾ ਯਾਨੀ ਕਿ ਦੋ ਕਰੋੜ ਤੱਕ ਦਾ ਕਵਰ ਹੋ ਜਾਏਗਾ। ਨੀਵਾ ਬੂਪਾ ਦੇ ਵਿੱਚ ਤੁਹਾਨੂੰ ਮੈਕਸਿਮਮ ਇੱਕ ਕਰੋੜ ਤੱਕ ਦਾ ਬੇਸ ਕਵਰ ਮਿਲ ਸਕਦਾ, ਬਟ ਇਸ ਪਾਲਿਸੀ ਦੇ ਵਿੱਚ ਜਿਹੜਾ ਬੱਚਾ ਹੈ, ਉਹ ਤੀਹ ਸਾਲ ਦੀ ਏਜ ਤੱਕ ਰਹਿ ਸਕਦਾ ਹੈ। ਪਲੱਸ ਨੀਵਾ ਬੂਪਾ ਦੇ ਵਿੱਚ ਜਿਹੜੇ ਪ੍ਰੀਮੀਅਮਸ ਨੇ, ਉਹ ਪੰਜ ਪੰਜ ਸਾਲ ਦੇ ਗੈਪ ਤੋਂ ਬਾਅਦ ਇਨਕਰੀਜ਼ ਹੁੰਦੇ ਆ। ਕੇਅਰ ਤੇ H D F C ਦੀ ਗੱਲ ਕਰੀਏ ਤਾਂ ਉੱਥੇ ਜਿਹੜਾ ਪ੍ਰੀਮੀਅਮ ਹੈ, ਉਹ ਤੁਹਾਡੀ ਏਜ ਦੇ ਅਕੋਰਡਿੰਗਲੀ ਇਨਕਰੀਜ਼ ਹੁੰਦਾ ਹੈ। ਕੇਅਰ ਤੇ H D F C ਦੇ ਵਿੱਚ ਜੇਕਰ ਮੈਂ ਗੱਲ ਕਰਾਂ, ਦੋ ਤਿੰਨ ਸਾਲ ਬਾਅਦ ਚਾਰ ਤੋਂ ਪੰਜ ਪਰਸੈਂਟ ਤੁਹਾਡਾ ਜਿਹੜਾ ਪ੍ਰੀਮੀਅਮ ਉਹ ਵੱਧ ਜਾਂਦਾ ਹੈ, ਬਟ ਫਿਰ ਨੀਵਾ ਬੂਪਾ ਦੇ ਵਿੱਚ ਇੱਕ ਵਾਰੀ 'ਚ ਦਸ ਪਰਸੈਂਟ ਵੱਧ ਜਾਂਦਾ ਹੈ। ਸੋ ਘੁੰਮ ਫਿਰ ਕੇ ਗੱਲ ਉੱਥੇ ਆ ਜਾਂਦੀ ਹੈ, ਜੋ ਕਿ ਫੇਅਰ ਵੀ ਹੈ, ਕਿਉਂਕਿ ਕੰਪਨੀ ਨੂੰ ਸਸਟੇਨ ਕਰਨ ਦੇ ਲਈ ਪ੍ਰੋਫਿਟ ਤਾਂ ਬਣਾਉਣਾ ਪੈਣਾ ਹੈ। ਨੀਵਾ ਬੂਪਾ ਦੇ ਵਿੱਚ ਵੀ ਕੇਅਰ ਇੰਸ਼ੋਰੈਂਸ ਵਾਲਾ ਵੈਲਨੈਸ ਬੈਨੀਫਿਟ ਮਿਲਦਾ ਹੈ, ਮਤਲਬ ਕਿ ਹਰ ਰੋਜ਼ ਦਸ ਹਜ਼ਾਰ ਸਟੈਪ ਚੱਲਣ ਦੇ ਨਾਲ ਤੁਹਾਡੇ ਜਿਹੜੇ ਪ੍ਰੀਮੀਅਮਸ ਨੇ, ਉਹਨਾਂ ਤੇ ਤੁਹਾਨੂੰ ਤੀਹ ਪਰਸੈਂਟ ਤੱਕ ਦਾ ਡਿਸਕਾਊਂਟ ਮਿਲ ਸਕਦਾ ਹੈ। ਅਗੇਨ ਨੀਵਾ ਬੂਪਾ ਦੇ ਵਿੱਚ ਕੁਝ ਸਪੈਸੀਫਿਕ ਇਲਨੈਸ ਦੇ ਲਈ ਜਿਹੜਾ ਵੇਟਿੰਗ ਪੀਰੀਅਡ ਹੈ, ਜਿਵੇਂ ਕਿ ਕਿਡਨੀ ਜਾਂ ਫਿਰ ਹਰਨੀਆ ਦੇ ਲਈ, ਉਹ ਦੋ ਸਾਲ ਦਾ ਹੈ। ਜੇਕਰ ਕੋਈ ਪ੍ਰੀ ਐਗਜ਼ਿਸਟਿੰਗ ਇਲਨੈਸ ਹੈ, ਉਹਦੇ ਲਈ ਅਗੇਨ ਤਿੰਨ ਸਾਲ ਦਾ ਵੇਟਿੰਗ ਪੀਰੀਅਡ ਹੈ, ਜੋ ਕਿ ਸਟੈਂਡਰਡ ਹੈ। ਹੁਣ ਹਾਲਾਂਕਿ ਨੀਵਾ ਬੂਪਾ ਦਾ ਜਿਹੜਾ ਪ੍ਰੋਡਕਟ ਹੈ, ਉਹ ਕਾਫੀ ਡੀਸੈਂਟ ਹੈ, ਬਟ ਰੈੱਡ ਫਲੈਗ ਇਹ ਹੈ ਇਹਨਾਂ ਦੇ ਕਲੇਮ ਸੈਟਲਮੈਂਟ। ਕਾਫੀ ਲੋਕਾਂ ਨੇ ਕੰਪਲੇਂਟਸ ਕੀਤੀਆਂ ਨੇ, ਜੋ ਕਿ ਇਹਨਾਂ ਦੀ ਆਪਰੇਸ਼ਨਲ ਇਨਐਫੀਸ਼ੀਐਂਸੀਜ਼ ਨੂੰ ਇੰਡੀਕੇਟ ਵੀ ਕਰਦੀਆਂ ਨੇ। ਨੀਵਾ ਬੂਪਾ ਰੀਸ਼ੋਰ ਦਾ ਜਿਹੜਾ ਬੈਸਟ ਪਲਾਨ ਹੈ, ਉਹ ਟਾਈਟੇਨੀਅਮ ਪਲੱਸ ਹੈ, ਜੋ ਕਿ ਕੇਅਰ ਨਾਲੋਂ ਥੋੜਾ ਜਿਹਾ ਐਕਸਪੈਂਸਿਵ ਹੈ, ਬਟ H D F C Ergo ਨਾਲੋਂ ਸਸਤਾ ਹੈ। ਹੁਣ ਸਾਡਾ ਲਾਸਟ ਆਪਸ਼ਨ ਹੈ ਅਦਿੱਤਿਆ ਬਿਰਲਾ ਐਕਟਿਵ ਵਨ ਮੈਕਸ। ਸੱਚ ਦੱਸਾਂ ਤਾਂ ਇਸ ਕੰਪੈਰੀਜ਼ਨ ਦੇ ਵਿੱਚ ਇਹ ਕਾਫੀ ਨਿਊ ਨੇ ਬਾਕੀ ਤਿੰਨ ਇੰਸ਼ੋਰਰ ਦੇ ਮੁਕਾਬਲੇ, because Aditya Birla ਨੂੰ ਹਜੇ ਇਸ ਇੰਡਸਟਰੀ ਦੇ ਵਿੱਚ ਸਿਰਫ ਅੱਠ ਸਾਲ ਹੀ ਹੋਏ ਆ। ਇੱਥੇ ਤੁਹਾਨੂੰ ਮੈਕਸਿਮਮ ਤੁਹਾਡੇ ਬੇਸ ਕਵਰ ਦਾ ਛੇ ਗੁਣਾ ਤੱਕ ਕਵਰ ਮਿਲ ਸਕਦਾ ਹੈ ਤੇ ਇਹਨੂੰ ਸੁਪਰ ਕ੍ਰੈਡਿਟ ਫੀਚਰ ਕਿਹਾ ਜਾਂਦਾ ਅਦਿੱਤਿਆ ਬਿਰਲਾ ਦੇ ਵਿੱਚ। ਬੇਸਿਕਲੀ ਹਰ ਵਾਰੀ ਜਦੋਂ ਤੁਸੀਂ ਆਪਣੀ ਪਾਲਿਸੀ ਰੀਨਿਊ ਕਰਦੇ ਹੋ ਤਾਂ ਉਹ ਪ੍ਰੋਵਾਈਡਰ ਤੁਹਾਨੂੰ ਇੱਕ ਬੋਨਸ ਦਿੰਦੇ ਆ, ਜੋ ਕਿ ਤੁਹਾਡੇ ਬੇਸ ਕਵਰ ਦਾ ਸੌ ਪਰਸੈਂਟ ਤੱਕ ਹੋ ਸਕਦਾ ਹੈ, ਤੇ ਇਹ ਲਿੰਕ ਨਹੀਂ ਕਰਦਾ ਵੀ ਤੁਸੀਂ ਕਲੇਮ ਕਰਦੇ ਹੋ ਜਾਂ ਨਹੀਂ ਕਰਦੇ। ਇਹ ਬੋਨਸ ਤੁਹਾਨੂੰ ਮਿਲਦਾ ਹੀ ਰਹੇਗਾ ਜਦੋਂ ਤੱਕ ਤੁਸੀਂ ਆਪਣੀ ਪਾਲਿਸੀ ਰੀਨਿਊ ਕਰਦੇ ਰਹੋਗੇ, ਤੇ ਇਹ ਬੋਨਸ ਤੁਹਾਨੂੰ ਉਦੋਂ ਤੱਕ ਦਿੰਦੇ ਰਹਿਣਗੇ ਜਦੋਂ ਤੱਕ ਤੁਹਾਡਾ ਟੋਟਲ ਕਵਰ ਤੁਹਾਡੇ ਬੇਸ ਕਵਰ ਦਾ ਛੇ ਗੁਣਾ ਨਹੀਂ ਹੋ ਜਾਂਦਾ। ਬਟ ਇਹਦੀ ਮੈਕਸਿਮਮ ਕੈਪਿੰਗ ਤਿੰਨ ਕਰੋੜ ਹੀ ਹੈ। ਸੋ ਫੋਰ ਐਗਜ਼ਾਮਪਲ, ਤੁਹਾਡੇ ਜੇਕਰ ਇੱਕ ਕਰੋੜ ਦਾ ਬੇਸ ਕਵਰ ਹੈ ਤਾਂ ਇਹ ਛੇ ਗੁਣਾ ਨਹੀਂ ਹੋਏਗਾ, ਇਹ ਤਿੰਨ ਕਰੋੜ ਹੀ ਹੋਏਗਾ। ਹੁਣ ਇਸ ਪਾਲਿਸੀ ਦਾ ਬੈਸਟ ਪਾਰਟ ਇਹ ਹੈ ਵੀ ਜੇਕਰ ਤੁਹਾਨੂੰ ਜਾਂ ਤੁਹਾਡੇ ਕਿਸੇ ਫੈਮਿਲੀ ਮੈਂਬਰ ਨੂੰ ਕੋਈ ਕ੍ਰੋਨਿਕ ਡਿਸੀਜ਼ ਹੈ, ਜਿਵੇਂ ਕਿ ਅਸਥਮਾ, ਹਾਈਪਰਟੈਂਸ਼ਨ, ਡਾਇਬੀਟੀਜ਼ ਜਾਂ ਫਿਰ ਕਿਸੇ ਨੂੰ ਹਾਰਟ ਕੰਡੀਸ਼ਨ ਹੈ, ਤਾਂ ਉਹਨੂੰ ਪਹਿਲੇ ਦਿਨ ਤੋਂ ਹੀ ਕਵਰ ਮਿਲ ਸਕਦਾ ਹੈ, ਜਿੱਥੇ ਕਿ ਬਾਕੀ ਪਾਲਿਸੀਜ਼ ਦੇ ਵਿੱਚ ਪ੍ਰੀ ਐਗਜ਼ਿਸਟਿੰਗ ਇਲਨੈਸ ਲਈ ਤਿੰਨ ਸਾਲ ਦਾ ਵੇਟਿੰਗ ਪੀਰੀਅਡ ਹੁੰਦਾ ਹੈ। ਪਰ ਇਹ ਤੁਹਾਨੂੰ ਬੇਸ ਪਾਲਿਸੀ ਦੇ ਨਾਲ ਨਹੀਂ ਮਿਲਦਾ, ਇਹਦੇ ਲਈ ਤੁਹਾਨੂੰ ਅਲੱਗ ਤੋਂ ਐਡ ਔਨ ਲੈਣਾ ਪੈਂਦਾ ਹੈ। ਅਨਦਰ ਗੁੱਡ ਪਾਰਟ ਇਹ ਹੈ ਇਸ ਪਾਲਿਸੀ ਦਾ ਵੀ ਇਹ ਮੈਡੀਕਲ ਬਿੱਲ ਨੂੰ ਸੌ ਪਰਸੈਂਟ ਤੱਕ ਕਵਰ ਕਰਦਾ ਹੈ, ਜਿਹਦੇ ਵਿੱਚ ਕਿ ਕੰਜ਼ਿਊਮੇਬਲਸ ਆਈਟਮਸ ਜਿਵੇਂ ਕਿ ਗਲਵਜ਼, ਪੀਪੀਈ ਕਿਟ, ਸਰਿੰਜਸ ਵਗੈਰਾ ਵੀ ਇਨਕਲੂਡ ਹੁੰਦੀਆਂ ਨੇ।
ਤੇ ਸੱਚ ਦੱਸਾਂ ਤਾਂ ਇਹ ਕੰਜ਼ਿਊਮੇਬਲਸ ਦਾ ਬਿੱਲ ਹੀ ਪੰਦਰਾਂ ਪਰਸੈਂਟ ਤੱਕ ਬਣ ਜਾਂਦਾ ਹੈ, ਜਿਹੜਾ ਕਿ ਤੁਹਾਨੂੰ ਆਪਣੀ ਜੇਬ ਚੋਂ ਦੇਣਾ ਪੈਂਦਾ ਹੈ। ਬਟ ਅਦਿੱਤਿਆ ਬਿਰਲਾ ਇਹ ਚੀਜ਼ਾਂ ਵੀ ਕਵਰ ਕਰਦਾ ਹੈ। ਕੇਅਰ ਇੰਸ਼ੋਰੈਂਸ ਦੀ ਤਰ੍ਹਾਂ ਅਦਿੱਤਿਆ ਬਿਰਲਾ ਦੇ ਵਿੱਚ ਵੀ ਮੈਕਸਿਮਮ ਏਜ ਐਂਟਰੀ ਦੀ ਕੋਈ ਲਿਮਿਟ ਨਹੀਂ ਹੈ, ਤੇ ਇਹ ਚੀਜ਼ ਉਹਨਾਂ ਲੋਕਾਂ ਲਈ ਵਧੀਆ ਜਿਹੜੇ ਆਪਣੇ ਬਜ਼ੁਰਗ ਪੇਰੈਂਟਸ ਦੇ ਲਈ ਪਾਲਿਸੀ ਦੇਖ ਰਹੇ ਆ। ਤੇ ਇਹਦੇ ਵਿੱਚ ਵੀ ਤੁਹਾਨੂੰ ਵੈਲਨੈਸ ਬੈਨੀਫਿਟ ਮਿਲਦਾ, ਮਤਲਬ ਕਿ ਇੱਕ ਫਿਕਸਡ ਨੰਬਰ ਆਫ ਸਟੈਪਸ ਚੱਲਣ ਤੇ ਤੁਹਾਡਾ ਜਿਹੜਾ ਪ੍ਰੀਮੀਅਮ ਉਹ ਸੌ ਪਰਸੈਂਟ ਤੱਕ ਵੇਵ ਆਫ ਹੋ ਸਕਦਾ ਹੈ। ਸੋ ਇਹ ਸੀ ਸਾਡੀਆਂ ਟੌਪ ਦੀਆਂ ਚਾਰ ਪਾਲਿਸੀਜ਼। ਬਟ ਆਮ ਸ਼ੋਰ ਹੁਣ ਇਹ ਪਾਲਿਸੀਜ਼ ਦੇਖਣ ਤੋਂ ਬਾਅਦ ਤੁਹਾਡੇ ਦਿਮਾਗ 'ਚ ਆ ਗਿਆ ਹੋਵੇਗਾ ਵੀ ਪਾਲਿਸੀਜ਼ ਤਾਂ ਦੇਖ ਲਈਆਂ, ਬਟ ਮੇਰੇ ਲਈ ਬੈਸਟ ਪਾਲਿਸੀ ਕਿਹੜੀ ਹੋ ਸਕਦੀ ਹੈ? ਤੇ ਜੋ ਕਿ ਇੱਕ ਫੇਅਰ ਕੁਐਸਚਨ ਵੀ ਹੈ, ਕਿਉਂਕਿ ਹਰ ਕਿਸੇ ਦੀ ਕੰਡੀਸ਼ਨ ਅਲੱਗ-ਅਲੱਗ ਹੁੰਦੀ ਹੈ, ਤਾਂ ਮੈਂ ਸਾਰਿਆਂ ਲਈ ਇੱਕੋ ਹੀ ਪਾਲਿਸੀ ਰੈਕਮੈਂਡ ਕਰ ਦਿਆਂ, ਇਹ ਇੰਪੋਸੀਬਲ ਹੈ। ਬਟ ਜੇਕਰ ਤੁਸੀਂ ਆਪਣੇ ਲਈ ਇੱਕ ਬੈਸਟ ਪਾਲਿਸੀ ਲੱਭਣੀ ਹੈ, ਉਹ ਵੀ ਬਿਨਾਂ ਬਹੁਤੀ ਮਿਹਨਤ ਕੀਤੇ, ਤਾਂ ਤੁਸੀਂ ਡਿਟੋ ਇੰਸ਼ੋਰੈਂਸ ਨੂੰ ਕਿਉਂ ਨਹੀਂ ਕੰਟੈਕਟ ਕਰਦੇ? ਡਿਟੋ ਇੰਸ਼ੋਰੈਂਸ ਇੱਕ ਕੰਪਨੀ ਹੈ ਜਿਹੜੀ ਜ਼ਰੋਦਾ ਦੁਆਰਾ ਬੈਕਡ ਹੈ, ਤੇ ਡਿਟੋ ਤੁਹਾਡੇ ਲਈ ਪੂਰੀ ਮਿਹਨਤ ਕਰਦਾ ਹੈ, ਤੁਹਾਡੇ ਲਈ ਇੱਕ ਵਧੀਆ ਪਾਲਿਸੀ ਲੱਭਣ ਤੋਂ ਲੈ ਕੇ ਉਸ ਪਾਲਿਸੀ ਨੂੰ ਇਸ਼ੂ ਕਰਨ ਤੋਂ ਲੈ ਕੇ ਪਲੱਸ ਤੁਹਾਡੇ ਜਿਹੜੇ ਪ੍ਰੀਮੀਅਮਸ ਆ ਉਹ ਵੀ ਟਰੈਕ ਤੇ ਰੱਖਣ ਲਈ, ਤੇ ਇਹ ਸਾਰਾ ਕੁਝ ਡਿਟੋ ਫ੍ਰੀ ਦੇ ਵਿੱਚ ਕਰਦਾ ਹੈ। ਬਸ ਤੁਸੀਂ ਡਿਟੋ ਦੇ ਨਾਲ ਇੱਕ ਫ੍ਰੀ ਕੰਸਲਟੇਸ਼ਨ ਕਾਲ ਬੁੱਕ ਕਰਨੀ ਹੈ ਤੇ ਦੋ ਤਿੰਨ ਦਿਨਾਂ ਦੇ ਵਿੱਚ ਤੁਹਾਨੂੰ ਇਹਨਾਂ ਦੀ ਟੀਮ ਵੱਲੋਂ ਇੱਕ ਐਡਵਾਈਜ਼ਰ ਐਲੋਕੇਟ ਕਰ ਦਿੱਤਾ ਜਾਏਗਾ, ਜਿਹੜਾ ਤੁਹਾਨੂੰ ਹਰ ਇੱਕ ਚੀਜ਼ ਗਾਈਡ ਕਰ ਦੇਗਾ। ਤੇ ਹਾਂ, ਕੰਸਲਟੇਸ਼ਨ ਕਾਲ ਫ੍ਰੀ ਦਾ ਮਤਲਬ ਇਹ ਨਹੀਂ ਹੈ ਵੀ ਹੁਣ ਤੁਹਾਨੂੰ ਸਪੈਮ ਕਾਲਸ ਤੇ ਮੈਸੇਜੇਸ ਆਉਣੇ ਸ਼ੁਰੂ ਹੋ ਜਾਣਗੇ, ਜਿਵੇਂ ਬਾਕੀ ਕੰਪਨੀਆਂ ਕਰਦੀਆਂ ਨੇ। ਡਿਟੋ ਇੱਕ ਸਪੈਮ ਫ੍ਰੀ ਪਾਲਿਸੀ ਦੇ ਨਾਲ ਚੱਲਦਾ ਹੈ। ਤੇ ਜੇਕਰ ਤੁਸੀਂ ਇਹਨਾਂ ਦੀ ਗੂਗਲ ਰੇਟਿੰਗ ਦੇਖੋਗੇ, ਉਹ ਵੀ ਚਾਰ ਪੁਆਇੰਟ ਨੌਂ ਆਊਟ ਆਫ ਪੰਜ, ਤੇ ਕੋਈ ਦੋ ਚਾਰ ਰਿਵਿਊਜ਼ ਦੀ ਰੇਟਿੰਗ ਨਹੀਂ ਹੈ, ਨੌਂ ਹਜ਼ਾਰ ਤੋਂ ਵੱਧ ਰਿਵਿਊਜ਼ ਨੇ। ਹੁਣ ਡਿਟੋ ਦੀ ਇੱਕ ਖਾਸ ਗੱਲ ਹੋਰ ਵੀ ਹੈ, ਕਿਉਂਕਿ ਇਹ ਡੇਲੀ ਬੇਸਿਸ ਤੇ ਆਲਮੋਸਟ ਸਾਰੇ ਇੰਸ਼ੋਰਰ ਦੇ ਨਾਲ ਡੀਲ ਕਰਦੇ ਆ, ਤਾਂ ਕਲੇਮ ਦੇ ਟਾਈਮ ਤੇ ਬੜਾ ਸੌਖਾ ਹੋ ਜਾਂਦਾ ਹੈ। ਹੁਣ ਕਿਉਂਕਿ ਤੁਹਾਡਾ ਜਿਹੜਾ ਕਲੇਮ ਹੈ ਉਹ ਡਿਟੋ ਦੇ ਥਰੂ ਪ੍ਰੋਸੈਸ ਹੋ ਰਿਹਾ ਹੈ, ਤਾਂ ਤੁਹਾਡਾ ਜਿਹੜਾ ਕਲੇਮ ਐਕਸਪੀਰੀਅੰਸ ਆ ਉਹ ਕਾਫੀ ਸਮੂਥ ਤੇ ਸਟ੍ਰੈਸ ਫ੍ਰੀ ਹੋ ਜਾਂਦਾ ਹੈ। ਤੇ ਸੱਚ ਦੱਸਾਂ ਤੇ ਇਹ ਸਾਰਾ ਕੁਝ ਐਕਚੁਅਲ ਦੇ ਵਿੱਚ ਫ੍ਰੀ ਦੇ ਵਿੱਚ ਹੋ ਰਿਹਾ ਹੈ। ਚਲੋ, ਜੇਕਰ ਇੱਥੋਂ ਤੱਕ ਆ ਹੀ ਗਏ ਹੋ ਤਾਂ ਮੈਂ ਆਪਣੀਆਂ ਟੌਪ ਦੀਆਂ ਦੋ ਪਿਕਸ ਵੀ ਤੁਹਾਨੂੰ ਦੱਸ ਹੀ ਦਿੰਦਾ। ਜੇਕਰ ਤੁਹਾਡਾ ਕੋਈ ਬਜਟ ਕੰਸਟ੍ਰੇਂਟ ਨਹੀਂ ਹੈ, ਫਿਰ ਤਾਂ ਮੈਂ ਡੈਫੀਨਿਟਲੀ ਇਹੀ ਕਹੂੰਗਾ ਵੀ ਤੁਸੀਂ H D F C Ergo Optima Super Secure ਦੇ ਨਾਲ ਜਾਓ। ਬਟ ਜੇਕਰ ਬਜਟ ਕੰਸਟ੍ਰੇਂਟ ਹੈ, ਫਿਰ ਤੁਸੀਂ ਅਦਿੱਤਿਆ ਬਿਰਲਾ ਕੰਸੀਡਰ ਕਰ ਸਕਦੇ ਹੋ। ਤੇ ਇਹ ਸੀ ਮੇਰੀਆਂ best top picks for health insurance for family ਦੇ ਲਈ। ਬਟ ਜੇਕਰ ਤੁਸੀਂ ਇੰਨੀ ਮਿਹਨਤ ਕਰਨਾ ਹੀ ਨਹੀਂ ਚਾਹੁੰਦੇ ਤੇ ਤੁਸੀਂ ਚਾਹੁੰਦੇ ਹੋ ਕੋਈ ਹੋਰ ਐਕਸਪਰਟ ਆ ਕੇ ਤੁਹਾਡੇ ਲਈ ਇਹ ਕੰਮ ਕਰ ਦੇ, ਫਿਰ ਭਾਈ ਤੁਸੀਂ ਡਿਟੋ ਇੰਸ਼ੋਰੈਂਸ ਨੂੰ ਕੰਟੈਕਟ ਕਰ ਲਓ ਤੇ ਉਹਨਾਂ ਦਾ ਫ੍ਰੀ ਕੰਸਲਟੇਸ਼ਨ ਕਾਲ ਬੁੱਕ ਕਰਨ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਤੇ ਮੈਂ ਵੀ ਜਲਦੀ ਮਿਲਦਾ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਟਿਲ then, bekifaayati.